ਚਲ ਆ ਜਾ ਫਿਰ ਇੰਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਹੜੀ ਆਪਾਂ ਪਨੀਰੀ ਲੈ ਕੇ ਆਏ ਸੀਗੇ ਹਨਾ, ਆਪਣੇ ਪਾਣੀ 'ਚ ਰੱਖਦੀ ਸੀਗੀ ਲਿਆਣ ਕੇ, ਤੇ ਟਾਈਮ ਵੀ ਕਾਫੀ ਹੋ ਗਿਆ ਕਿਉਂਕਿ ਆਪਾਂ ਨੂੰ ਰਾਜਪੁਰੇ ਹਨੇਰਾ ਹੋ ਗਿਆ ਹਨਾ। ਤੇ ਹੁਣ ਪਹਿਲਾਂ ਮੈਂ ਆਪਣੀ ਸੈਲਫੀ ਸਟਿੱਕ ਲੱਭਦੀ ਫਿਰੇਗੀ, ਉਹ ਨਹੀਂ ਲੱਭੀ। ਤੇ ਆਜੋ ਜੀ ਹੁਣ ਆਪਾਂ ਲਾਈਏ ਇਹ ਮਿਰਚਾਂ, ਬੈਂਗਣ। ਹੁਣ ਖੁਰਪੇ ਨਹੀਂ ਲੱਭ ਰਹੀ ਹੈਗੀ, ਉਹ ਤਾਂ ਸੁੱਕ ਗਏ ਸਾਰੇ, ਪਾਣੀ ਵੀ ਸੁੱਕ ਗਿਆ ਇਹਨਾਂ ਦਾ ਤਾਂ। ਖੁਰਪੀ ਦਾ ਕਿਆ ਕਰਾਂ ਹੁਣ ਮੈਂ, ਹੈਂ? ਤਾਂ ਮੱਛਰ ਇੰਨਾ ਹੋ ਗਿਆ, ਉਹਦੇ ਨਾਲ ਆ ਜਾਂਦਾ ਮੱਛਰਾਂ ਵਾਲੀ। ਉਰੇ ਲਾ ਦੇਵਾਂ ਬੈਂਗਣ ਦਾ। ਤੇ ਚੱਪਣ ਕੱਦੂ ਆਪਣੇ ਸੋਹਣੇ ਹੋ ਰਹੇ ਨੇ ਹਨਾ। ਇੱਧਰ ਆਹ ਲਾ ਦਿੰਦੀ ਹਾਂ ਮਿਰਚਾਂ, ਕੁਛ ਮਿਰਚਾਂ ਉੱਥੇ ਲਾ ਦਿੰਦੀ ਹਾਂ। ਪਰ ਖੁਰਪੀ ਦਾ ਕੀ ਕਰਾਂ ਮੈਂ ਹੁਣ? ਉਹ ਤਾਂ ਮੈਂ ਇੱਕ ਮਿੰਟ ਦੇ ਵਿੱਚ ਆਈ, ਖੁਰਪੀ ਲਿਆਉਣ ਲੱਗ ਗਈ। ਮਸਾਂ ਹੀ ਖੁਰਪਾ ਲੱਭਿਆ ਆਪਾਂ ਨੂੰ। ਤੂੜੀ ਬਣ ਰਹੀ ਆ ਆਪਣੀ, ਤੂੜੀ ਬਣ ਰਹੀ ਹੈ ਆਪਣੀ, ਤੇ ਤੂੜੀ ਦੀ ਟਰਾਲੀਆਂ ਆ ਰਹੀਆਂ ਨੇ। ਓਏ ਗਿਰ ਗਿਆ ਨਾ। ਲੋ ਜੀ, ਪਹਿਲਾਂ ਮਿਰਚਾਂ ਲਾ ਦਈਏ ਫਟਾਫਟ, ਫਿਰ ਬਣਾਵਾਂਗੇ ਰੋਟੀ। ਜ਼ਿਆਦਾ ਚੜਾਈ ਹੋ ਜਾਂਦੀ ਉੱਪਰ ਹੋਰ। ਚਾਚੀ ਮਿਰਚਾਂ ਤੋੜ ਲੈ ਜੇ ਕਰੋ ਮਾੜੀ। ਦਿਨ ਚ ਮੈਨੂੰ ਟਾਈਮ ਨਹੀਂ ਲੱਗਿਆ ਲਾਉਣ ਦਾ। ਖੁਸ਼ਾ ਨੇ ਕਿਹਾ ਸੀਗਾ ਵੀ ਨਾ ਤੁਸੀਂ ਸ਼ਾਮ ਨੂੰ ਲਾਇਓ, ਫਿਰ ਸਵੇਰੇ ਧੁੱਪ ਸੀਗੀ ਤਾਂ ਕਰਕੇ ਸਵੇਰੇ ਲਾਈਆਂ ਨਹੀਂ ਹੈਗੀਆਂ। ਲਓ ਜੀ, ਮਿਰਚਾਂ ਦੀ ਪਨੀਰੀ ਆਪਾਂ ਲਾ ਰਹੇ ਹਾਂ, ਪਰ ਜਿਹੜਾ ਮੱਛਰ ਹੈ ਨਾ ਬਹੁਤ ਜ਼ਿਆਦਾ ਹੋਇਆ ਪਿਆ ਹੈ। ਮੱਛਰ ਹੈ ਨਾ ਸਾਹ ਨਹੀਂ ਆਉਣ ਦੇ ਰਿਹਾ ਹੈਗਾ। ਪਰ ਫਿਰ ਸਵੇਰੇ ਲਾਉਂਗੇ ਫਿਰ ਫੇਰ ਧੁੱਪ ਚੜ ਜਾਣੀ ਹੈ। ਚੱਲ ਐ ਹੁਣ ਇਹ ਰਾਤ ਰਾਤ ਚ ਖੜੀਆਂ ਹੋ ਜਾਣਗੀਆਂ। ਸਭ ਦਾ ਪਾਕ ਹੋ ਰਹੀ ਹੈ। ਸਵੇਰੇ ਭਰ ਭਰ ਕੇ ਪਾਣੀ ਦੇ ਦਾਂਗੇ ਇਹਨਾਂ ਨੂੰ। ਹੁਣ ਤਾਂ ਬਸ ਬਾਲਟੀ ਨਾਲ ਦੇ ਦੂੰਗੀ ਥੋੜ੍ਹਾ ਥੋੜ੍ਹਾ।
ਇੱਕ ਤਾਂ ਬਾਥੂ ਇੱਕ ਤਾਂ ਨਾ ਬਾਥੂ ਵਾਲਾ ਜੰਮਿਆ ਪਿਆ ਥਾਂ ਥਾਂ ਤੇ। ਇਸ ਸਾਲ ਜਦੋਂ ਬਾਥੂ ਦਾ ਬੀਜ ਹੋਊਗਾ ਨਾ, ਆਪਾਂ ਰੱਖ ਲਾਂਗੇ, ਫਿਰ ਉਹਨੂੰ ਰੁਕ ਕੇ ਬੀਜਾਂਗੇ। ਲਓ ਜੀ ਮਿਰਚਾਂ, ਲਓ ਜੀ ਮਿਰਚਾਂ ਇੱਧਰ ਤਾਂ ਲੱਗ ਗਈਆਂ, ਹਜੇ ਪਨੀਰੀ ਬਚ ਗਈ ਆ, ਡੋਲ ਤੇ ਲਾ ਦੇਣੀ ਆ। ਕਿੱਥੇ ਕਿੱਥੇ ਤੇ ਨਹੀਂ ਹੈਗੀਆਂ। ਕਵਾੜ ਤਾਂ ਸਵੇਰੇ ਪੱਟ ਦਾਂਗੇ। ਪਿਛਲੇ ਸਾਲ ਵੀ ਆਹੀ ਡੋਲ ਤੇ ਲਾਈਆਂ ਹੋਈਆਂ ਸੀਗੀਆਂ ਮਿਰਚਾਂ, ਉਹ ਮਿਰਚਾਂ ਉਤਰੀਆਂ ਪਿਛਲੇ ਸਾਲ ਆਪਣੇ। ਇਹਦਾ ਮੱਛਰ ਬਹੁਤ ਘੂੰ ਘੂੰ ਕਰ ਰਿਹਾ, ਮੱਛਰ ਨੇ ਆਪਣਾ ਉਹ ਕਰਿਆ ਪਿਆ।
ਉਹ ਮੈਂ ਕੀ ਰਹਿ ਗਈ, ਇੱਕ ਚੀਜ਼ ਰਹਿ ਗਈ।
ਹੈਂ, ਕਿਆ ਰਹਿ ਗਿਆ?
ਦਾਦੀ, ਠੀਕ ਹੈ,
ਲੋ ਜੀ, ਆਪਾਂ ਬੈਂਗਣ ਵੀ ਲਾਏ, ਬੈਂਗਣੀ ਵੀ ਲਾਏ ਤੇ ਮਿਰਚ ਵੀ ਲਾਏ, ਕੱਲੇ ਰਹਿ ਗਏ ਟਮਾਟਰ। ਹਨੇਰਾ ਕਾਫੀ ਹੋ ਗਿਆ ਹਨਾ, ਆਹ ਦੇਖੋ ਬਾਹਰ ਕਿੰਨਾ ਹਨੇਰਾ ਹੋ ਗਿਆ।
ਯਾਰ ਚਲਾ ਗਿਆ।
ਤੇ ਹੁਣ ਆਪਾਂ ਅੰਦਰ ਚੱਲੀਏ, ਹੱਥ ਪੈਰ ਧੋ ਕੇ ਰੋਟੀ ਪਾਣੀ ਦੀ ਤਿਆਰੀ ਕਰੀਏ। ਬੱਚਾ ਆ ਰਿਹਾ ਮਾਮਾ ਲੈ ਲਾਵਾਂ।
ਲੈ ਭਾਈ, ਤੈਨੂੰ ਕਹੂ ਲਾ ਰਹੀ
ਹਾਂ ਜੀ, ਨਹੀਂ ਲੱਗਦਾ ਬੜੀ ਮੰਮਾ ਵੀ ਨਾ।
ਬੜੀ ਮੰਮਾ ਦੀ।
ਓਏ ਉਦਮਾ ਘੁਮਾਈ ਜਾਏਗਾ।
ਹੈਂ, ਆ ਤਾਂ ਟਮਾਟਰ ਨਹੀਂ ਪਹਿਲਾਂ ਉੱਥੇ ਲਾਈਆਂ ਮੈਂ ਮਿਰਚ, ਬੈਂਗਣ, ਬੈਂਗਣੀ, ਚੂੰ ਚੂੰ ਬੈਂਗਣ।
ਓਏ ਪਾਗਲ, ਤੈਨੂੰ ਰਹਿ ਗਿਆ, ਮੈਂ ਸੁਣਦਾ ਨਹੀਂ ਕਿਆ ਆਇਆ ਘੁਮਾਏਗਾ।
ਤੇ ਦੇਖੋ ਜਿਹੜੀ ਵੀਡੀਓ ਮੈਂ ਕੱਟ ਭਾਈ ਚੂਚੀ ਬੈਂਗਣ ਵੀ ਹੋਆ ਇੱਕ।
ਹਾਂ, ਮਾਰੇ ਪਾਪਾ ਜੀ ਕਹਾ ਨਾ ਚੂੰ ਚੂੰ ਬੈਂਗਣ ਹੋਏ।
ਮੈਂ ਕਿਹਾ ਮੈਨੂੰ ਪਤਾ ਵੀ ਨਹੀਂ ਚੂਚੀ ਬੈਂਗਣ ਹੋਆ।
ਪਾਪਾ ਜੀ ਕਹਾ ਫਿਰ ਚੂੰ ਚੂੰ ਬੈਂਗਣ ਹੋਏ।
ਉਹ ਕਿਹੜੇ ਹੋਆ?
ਪਤਾ ਨਹੀਂ ਉਹਦਾ ਹੁਣ ਜਦ ਲੱਗੂਗੇ ਪਤਾ ਲੱਗੂਗਾ ਕਿਹੜੇ। ਹਾਂ, ਚੂੰ ਚੂੰ ਬੈਂਗਣ। ਇੱਕ ਤਾਂ ਬੈਂਗਣ ਕਿਹੜੇ ਹੁੰਦੇ ਬੜੇ ਬੜੇ, ਇੱਕ ਤਾਂ ਬੈਂਗਣ
ਹੈ
ਆ ਜਾ ਓਏ ਅੰਦਰ ਆ ਜਾ, ਮੈਨੂੰ ਬੁਲਾ ਰਿਹਾ, ਮੈਂ
ਹੁੰਦੇ ਬੜੇ ਬੜੇ।
ਮੈਂ ਕੱਲ ਵੀ ਲੈਣੀ ਲੱਗੀ
ਖੜਾ ਹੀ
ਕੱਲ ਵੀ ਲਿਆਣੇ ਦੀ ਕਿੱਥੇ ਲਾਈ, ਫਿਰ ਸਵੇਰੇ ਕਿੰਨਾ ਉਹ ਚੜ ਗਈ ਸੀ, ਸਵੇਰੇ ਹੀ ਧੁੱਪ ਚੜ ਗਈ।
ਲੈ ਲੈ ਪਾਪਾ ਆਪਣਾ
ਕਿਸਕਾ ਪਾਪਾ ਆ ਗਿਆ?
ਇਹ ਜੱਸਾ ਆ ਗਿਆ। ਲੈ ਮੈਨੂੰ ਕਹਿੰਦਾ ਝੋਲੀ ਵਾਲੇ ਭਾਈ, ਝੋਲੀ ਵਾਲੇ ਭਾਈ।
ਕਿੱਥੇ ਆ ਗਿਆ? ਹੋਏ, ਨਿਆਣਿਆਂ ਨੇ ਆਪਣੇ ਬਾਪ ਨੂੰ ਝੋਲੀ ਵਾਲੇ ਭਾਈ ਬਣਾਤੇ ਆ। ਹੈ ਓਏ,
ਝੋਲੀ ਵਾਲਾ ਭਾਈ।
ਚੱਕ ਲੈ ਝੋਲੀ ਵਾਲੇ ਭਾਈ ਇਹਨਾਂ ਨੂੰ।
ਚੱਲ ਚੱਲ ਜਾ ਤੂੰ ਹੁਣ।
ਉਹ ਆ ਕੇ ਖਿੱਚ ਰਿਹਾ।
ਨਾ ਖਿੱਚਦਾ ਨਹੀਂ ਕਦੇ, ਲੈ ਕਦੇ ਖਿੱਚਦਾ ਨਹੀਂ ਮੇਰਾ ਪਾਪਾ।
ਚੱਕੀ ਝੋਲੀ ਵਾਲੇ ਭਾਈ ਇਹਨਾਂ ਨੂੰ, ਨਿਆਣਿਆਂ ਨੂੰ।
ਦੋ ਮਿੰਟ ਫਿਰ ਉਹ ਸਲਾਣੀ ਹੈ ਸਾਜਰ, ਫਿਰ ਸਕੂਲ, ਹਾਂ ਫਿਰ ਸਕੂਲ ਮੰਨ ਜਾਂਦੀ।
ਮੈਂ ਤਾਂ ਆਪ ਉਧਰ ਨੂੰ ਚਲਾਉਣਾ ਸੱਜਰੇ, ਸਕੂਲ ਜਾਂਦੇ ਨਹੀਂ ਤੇ ਮੇਰੇ ਮੋਢੇ 'ਤੇ ਬਿਠਾਓ।
ਟਰੈਕਟਰ ਚਲਾ ਰਿਹਾ ਤੇਰਾ, ਮੈਂ ਕਿਹਾ ਬਹੁਤ ਖਿਜੇ ਕਰੇ ਦਿੰਦੇ ਤਾਂ ਅੱਜ ਅੱਜ ਦਾ ਟਰੈਕਟਰ ਚਲਾ ਰਿਹਾ ਤੂੜੀ ਵਾਲਾ ਪਾਪਾ ਤੇਰਾ।
ਕਿਸ ਨੂੰ ਹੋਰ ਇਹੋ ਜਿਹੇ ਰੀਪਰ ਵਾਲਾ ਸੰਧਾਰਾ ਭਾਈ ਹੈ ਮਾਰਾ।
ਕਿਉਂ?
ਆ ਗਿਆ ਹੁਣ ਰਾਜਪੁਰੇ ਲਾਲੀ ਨਾਲ, ਉੱਥੇ ਹੀ ਰਹਿ ਗਿਆ ਤੇ ਲਾਲੀ ਕਹਿੰਦਾ ਹੁਣ ਬੁਲਾਣਾ ਹੀ ਨਹੀਂ ਹੈਗਾ। ਹੋਰ ਕਿਆ, ਫੇਰ ਆਇਆ ਸੰਝ ਨੂੰ ਪੰਜ ਪੰਜ ਵਜੇ ਆਇਆ, ਹੁਣ ਛੇ ਵਜੇ।
ਅੱਛਾ ਛੱਡੋ ਪਰਾਂ ਫਿਰ।
ਪਰ ਮੈਂ ਤਾਂ ਪਾਪੇ ਕਰਕੇ ਰੱਖਿਆ ਤਾ ਤੈਨੂੰ ਵੀ ਮੇਰਾ ਬਾਪ ਤੇ ਆਪਰੇਸ਼ਨ ਹੋਇਆ ਪੈਰ ਦਾ, ਵੀ ਚਲਾ ਤਾਂ ਫੇਰ ਟਰੈਕਟਰ ਰਿਹਾ ਕਹਿੰਦਾ ਅੱਜ ਭੱਜ ਆ ਕਹਿੰਦਾ ਹੁਣ ਉੱਥੇ ਭਜਾ ਤੇ ਬਸ ਹੁਣ।
ਹਾਂ ਫਿਰ ਮੈਂ ਤਾਂ ਯਾਰ ਠੀਕ ਕੋਈ ਇੰਨੇ ਪੈਸੇ ਵੀ ਦੇਣੇ।
ਉਹ ਪੱਪਲਾਂ ਨਹੀਂ ਪਾਈਆਂ ਥਾਂ,
ਚੱਲ ਕੋਈ ਨਾ, ਬਸ ਐ ਖੇਲੇ ਦੋ ਮਿੰਟ, ਮੈਂ ਫੜਾਵਾਂ।
ਪੰਪ ਲਵਾ ਕੇ ਦੰਦੀ ਨੀ ਦਾਦੀ ਹੁਣ ਆ ਜਾ ਤੂੰ। ਮੈਂ ਮੰਗੇ ਉਹਨੇ ਕੀ ਕਹਿਣਾ, ਇੱਧਰ ਕਬਾੜ ਮਾਈ ਆਈ ਕਰਦੀ। ਕੋਈ ਨੀ, ਮੈਂ ਉੱਥੇ ਹੀ ਦਵਾ ਦੂੰਗੀ। ਚੱਲ ਅੰਦਰ ਚੱਲ, ਆ ਰਹੀ ਦਾਦੀ ਲੈ ਕੇ, ਚੱਲ ਚਲੋ। ਉਹ ਪੱਪਲਾਂ ਪਾ ਕੇ ਕੀ ਕਰਨੀ ਹੈ? ਨਹੀਂ ਪਾਣੀ ਆ। ਕਿਉਂ ਪਾਣੀ ਹੈ ਪੱਪਲਾਂ ਹੈ? ਉਹ ਆ ਰਹੀ ਦਾਦੀ ਲੈ ਕੇ, ਕੋਈ ਨਹੀਂ। ਰੋਟੀ ਖਾ ਲਈ ਤੂੰ? ਹੈ, ਰੋਟੀ ਖਾ ਲਈ? ਓ ਰੋਟੀ ਖਾ ਲਈ? ਉਹ ਆ ਗਿਆ ਪੱਪਲਾਂ ਤੇਰੀਆਂ।
ਲੈ ਅਮਨ
ਆ ਗਈ, ਆ ਗਈ।
ਚੱਪਲਾਂ ਨੂੰ ਰੇੜਦਾ ਜੀ
ਪਾ ਲੈ ਛੇਤੀ, ਪਾ ਲੈ ਛੇਤੀ, ਆ ਜਾ ਪਾ ਕੇ।
ਉਹ ਤਾਂ ਹੁਣ ਹੀ ਕੱਟ ਦਿਆਂਗੇ, ਹੁਣ ਹੀ ਕੱਟਦੇ ਆ।
ਹੈ, ਮੈਂ ਸਵੇਰੇ ਲਾਉਂਗੀ ਉਹ ਉੱਥੇ ਫਿਰ ਹੁਣ ਕਵਾੜ ਜਾਣਾ ਉਧਰ।
ਹਾਂ
ਬਾਂਸ ਕੇ ਡੰਡੇ ਕਰਤਾ ਉਹ ਲਾ ਦਿਓ ਨੇੜੇ, ਬੇਲਾਂ ਚੜ ਜੂਗੀਆਂ ਇਹ। ਚੱਲ ਅੰਦਰ ਚੱਲ ਛੇਤੀ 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 ਛੇਤੀ, ਚੱਲ ਚੱਲ, ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ। ਉਹ ਤੁਹਾਡੀ ਨੂੰ ਖੁੱਲੇ ਨਹੀਂ। ਚੱਲ ਚੱਲ ਭੱਜ ਭੱਜ ਲੈ ਭੱਜ ਲੈ ਭੱਜ ਲੈ, ਛੇਤੀ ਕਰ। ਉਧਰ ਆ, ਉਧਰ ਉਧਰ ਉਧਰ। ਉਹ ਬੈਠੇ, ਉਹ ਖੇਡਣ ਲੱਗੇ ਵੇ।
ਚਾਚੂ ਕਰੀਮਲ ਕਰ ਰਹੀ।
ਲੋ ਜੀ, ਹੁਣ ਗੁੰਨੀਏ ਆਪਾਂ ਆਟਾ।
ਮੈਂ ਤਾਂ ਖਾ ਕੇ ਆਈ ਸੀ।
ਤੂੰ ਖਾ ਕੇ ਆਈ ਨਹੀਂ ਹੈ, ਫਿਰ ਮੇਰੇ ਵਾਸਤੇ ਕਿਉਂ ਨਹੀਂ ਲੈ ਕੇ ਆਈ? ਕਹਿੰਦੀ ਹੈ ਜਾਂ ਕਹਿ ਮੰਮਾ ਨੂੰ, ਕਹਿੰਦੀ ਰੋਟੀ ਦੇ ਦੇ ਬੜੀ ਮੰਮਾ ਵਾਸਤੇ ਵੀ, ਉਦੋਂ ਮੇਰੇ ਵਾਸਤੇ।
ਹਲੇ ਤਾਂ ਬਣ ਰਹੀ ਹੈ।
ਉਹ ਤਾਂ ਕਹਿੰਦੀ ਮੈਂ ਖਾ ਕੇ ਆਈ ਨਹੀਂ। ਓਏ ਝੂਠੀ, ਹੋਏ ਕਿਆ ਕਹਿੰਦੀ ਦੀਦੀ ਝੂਠੀ।
ਤੂੰ ਰੋਟੀ ਕਦ ਖਾਇਆ ਈ? ਦੀਦੀ ਤਾਂ ਕਹਿ ਰਹੀ ਝੂਠ ਬੋਲ ਰਹੀ ਹੈ।
और टॉफी खाई हुई है पर पसंद है।
ਤੇ ਮੈਂ ਪ੍ਰਸ਼ਾਦ ਕਾਹਦਾ ਬਣਾਇਆ ਤਾ?
ਟੌਫੀ।
ਤੇ ਡਾਈਨਿੰਗ ਟੇਬਲ ਦਾ ਬਣਾਇਆ ਹੋਇਆ ਆਪਾਂ ਨੇ ਸਟੋਰ ਰੂਮ। ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਡਾਈਨਿੰਗ ਟੇਬਲ ਦਾ ਨਾ ਸਟੋਰ ਰੂਮ ਬਣਾਇਆ ਹੋਇਆ। ਕੀ ਕਰੀਏ, ਇੱਕ ਡਾਈਨਿੰਗ ਟੇਬਲ ਹੋਇਆ, ਇੱਕ ਹੋਇਆ ਫਰਿੱਜ। ਜਦੋਂ ਤੱਕ ਆਪਣੇ ਪੰਜਾਬੀਆਂ ਦੇ ਘਰੇ ਫਰਿੱਜ ਨਾ ਭਰੇ ਤੇ ਡਾਈਨਿੰਗ ਟੇਬਲ ਨਾ ਭਰੇ, ਉਦੋਂ ਤੱਕ ਮਜ਼ਾ ਨਹੀਂ ਆਉਂਦਾ ਹੈਗਾ। ਜਿੰਨੀਆਂ ਚੀਜ਼ਾਂ ਉਨੇ ਕਹਿੰਦੇ ਨਾ, ਜਿੰਨੇ ਭਾਂਡੇ, ਮਤਲਬ ਜਿੰਨਾ ਸਮਾਨ ਰੱਖਿਆ ਹੁੰਦਾ ਉਹਦੇ ਉੱਪਰ ਸਮਾਨ ਤੇ ਸਮਾਨ, ਸਮਾਨ ਤੇ ਸਮਾਨ ਭਰਿਆ ਪਿਆ ਹੈ। ਲਓ ਜੀ, ਹੁਣ ਆਪਾਂ ਆਟਾ ਲੈ ਕੇ ਆਈਏ।
ਦਵਾਈਆਂ, ਨਿੰਬੂ, ਸ਼ਿਕੰਜਵੀ ਵਾਲੀ ਬਣਾਉਣ ਵਾਲੀ, ਨਿੰਬੂ, ਫਰੂਟ, ਵਾਟਰਮੈਲਨ, ਕੁਛ ਨਾ ਕੁਛ ਤਾਂ ਪਿਆ ਹੀ ਹੈ।
ਹਾਂ, ਸਬਜ਼ੀਆਂ, ਨਮਕ। ਅੱਜ ਬਣਾਏ ਸੀਗੇ ਕਰੇਲੇ ਤੇ ਦਾਲ, ਤੇ ਹੁਣ ਲੈ ਕੇ ਆਣੀ ਮੈਂ ਆਟਾ ਛਾਣ ਕੇ।
ਓ
ਸ਼ਾਮ ਜਿਹੇ ਦਾ ਘਰ ਚ ਖੰਡਾਰਾ ਜਿਹਾ ਹੋ ਜਾਂਦਾ।
ਆ ਜਾ ਫਿਰ।
ਤੇ ਫਰਿੱਜ ਤੇ ਰੱਖਤੀ ਮੈਂ ਉਹ ਟਮਾਟਰਾਂ ਦੀ ਪੌਦ।
ਆ
ਕਿਹੜੇ ਨਾਟਕ ਦੇਖਦੀ ਐ?
ਹੈ।
ਕਿਹੜੇ ਨਾਟਕ ਦੇਖਦੀ ਐ?
ਉਹ ਸੋਨੀ ਸਭ ਸੋਨੀ ਸਭ ਆਂਦਾ ਪੁੰਨ ਸ਼ਲੋਕ ਅਹਿਲਿਆ ਬਾਈ ਸਾਢੇ ਅੱਠ ਵਜੇ।
ਪਿੱਛੇ ਹੋ ਗਏ, ਪਿੱਛੇ ਹੋ ਗਏ, ਪਿੱਛੇ ਹੋ ਗਏ। ਹਾਂ,
ਉਹ ਦੇਖਦੇ ਆ।
ਕੀ ਤੂੰ ਅੱਧੇ ਘੰਟੇ ਵਾਸਤੇ ਕਿਉਂ ਆਈ ਐ? ਵੱਧ ਟਾਈਮ ਵਾਸਤੇ ਆਉਣਾ ਤਾਂ।
हाँ यार, मैं तो पहला यो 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 अपने तो करा भी नहीं, तो फोन नहीं इधर लगे हुआ था, कभी उधर लगा, कभी उधर लगा, कभी उधर लगा,
ਆ ਜਾ ਉਰੇ। ਹੈਂ, ਫੋਨ ਨੇ ਕਿਉਂ ਝੱਲਾ ਕਰਿਆ ਪਤਾ ਤੈਨੂੰ?
कभी उधर, कभी उधर, उधर इधर।
ਨਿਆਣਿਆਂ ਦੇ ਸਾਰਾ ਦਿਨ ਪੜ੍ਹਾਈਆਂ ਦੱਬ ਕੇ ਰੱਖਾਂ ਏ। ਐ ਤਾਂ ਨਹੀਂ, ਮਸਾਂ ਮਸਾਂ ਨਿਆਣਿਆਂ ਨੂੰ ਸ਼ਾਮ ਨੂੰ ਵਿਚਾਰਿਆਂ ਨੂੰ ਟਾਈਮ ਜਿਹਾ ਮਿਲਦਾ ਏ। ਸ਼ਾਮ ਨੂੰ ਫੇਰ ਮੇਰੇ ਵਰਗੀ ਕਹਿ ਦੂਗੀ, ਤਨਵੀਰ ਦੀ ਮੰਮਾ ਕਹਿ ਦੂਗੀ ਵੀ ਹੁਣ ਸਲਾਣੇ, ਫਿਰ ਸਵੇਰੇ ਉੱਠਦੇ ਨਹੀਂ ਹੈਗੇ। ਹੁਣ ਪੂਰੀਆਂ ਮਸਤੀਆਂ ਮਾਰ ਰਹੇ ਨੇ ਅੰਦਰ ਬੈਠੇ। ਤੇ ਆਪਣੇ ਬਣ ਰਹੀ ਹੈ ਤੂੜੀ। ਵੈਸੇ ਦੋ ਚਾਰ ਦਿਨ ਦਾ ਕੰਮ ਹੈ ਤੂੜੀ ਦਾ, ਤਾਂ ਨਿਬੜ ਚੱਲਿਆ ਬਸ ਹੁਣ ਤਾਂ। ਫਿਰ ਇੱਕ ਮਹੀਨਾ ਵਿਹਲੇ, ਇੱਕ ਮਹੀਨੇ ਤੋਂ ਬਾਅਦ ਚ ਫਿਰ ਬੀਜ ਹੋਣਗੇ ਨਾ ਜੀਰੀ ਦੀਆਂ ਪਨੀਰੀਆਂ। ਇੱਕ ਤਾਂ ਨਾ ਗਰਮੀ 'ਚ ਕੁਛ ਖਾਣ ਨੂੰ ਵੀ ਦਿਲ ਨਹੀਂ ਕਰਦਾ, ਤੇ ਹੁਣ ਮੇਰੇ ਢਿੱਡ ਨੂੰ ਫਰਕ ਹੈ ਪਹਿਲਾਂ ਨਾਲੋਂ, ਕਾਫੀ ਹੱਦ ਤੱਕ ਫਰਕ ਹੈ ਹੁਣ ਤਾਂ। ਤੇ ਨਹੀਂ ਤਾਂ ਵਿੱਚ ਦੀ ਤਾਂ ਜਮਾ ਐ ਹੋ ਗਿਆ ਤਾਂ ਵੀ ਹਾਏ ਵੀ ਬਸ ਹੁਣ ਨਹੀਂ ਠੀਕ ਹੁੰਦੀ ਹੈਗੀ। ਤੇ ਇੱਕ ਘੜਾ ਨਾ ਆਪਾਂ ਹੋਰ ਲੈ ਕੇ ਆਵਾਂਗੇ, ਉਹਨੂੰ ਅੰਦਰ ਏਸੀ 'ਚ ਰੱਖਾਂਗੇ। ਉਦੋਂ ਪਤਾ ਕੀ ਕਹਿੰਦਾ ਅੱਜ ਸਵੇਰੇ, ਕਹਿੰਦਾ ਮੈਨੂੰ ਨਾ ਬਰਫ਼ ਵਾਲਾ ਪਾਣੀ ਦਿਓ। ਮੈਂ ਕਿਹਾ ਨਹੀਂ ਪੁੱਤ, ਬਰਫ਼ ਵਾਲਾ ਪਾਣੀ ਨਹੀਂ, ਵੀ ਇੰਨੇ ਸਾਲ ਤਾਂ ਹੋ ਗਏ ਆਪਾਂ ਬਰਫ਼ ਵਾਲਾ ਪਾਣੀ ਹੁਣ ਪੀਂਦੇ ਨਹੀਂ। ਕਹਿੰਦਾ ਸਕੂਲ 'ਚ ਗਰਮ ਹੋ ਜਾਂਦਾ। ਮੈਂ ਕਿਹਾ ਘੜਾ ਨਾ ਇੱਕ ਹੋਰ ਲਿਆ ਕੇ ਅੰਦਰ ਰੱਖ ਲੂੰਗੀ, ਫਿਰ ਉਹਦੇ ਵਿੱਚ ਐਨ ਠੰਡਾ ਪਾਣੀ ਹੋ ਜਾਊਗਾ। ਠੰਡਾ ਪਾਣੀ ਹੋਏ ਤੋਂ ਬਾਅਦ 'ਚ ਬਸ ਫਿਰ ਇਹਦੇ ਵਾਟਰ ਬੋਤਲ ਭਰ ਦਿਆ ਕਰਾਂਗੇ।
ਕਰੇਲੇ ਬਣਾ ਤਾਂ ਲਏ ਅਸੀਂ, ਪਰ ਮੈਂ ਨਹੀਂ ਖਾਧੇ ਹੈਗੇ। ਪਾਪਾ ਜੀ ਨੂੰ ਸ਼ੌਂਕ ਹੈ ਕਰੇਲੇ ਖਾਣ ਦਾ, ਇਹਨਾਂ ਨੇ ਖਾ ਲਏ, ਪਾਪਾ ਜੀ ਨੇ, ਸ਼ਾਇਦ ਮੰਮੀ ਨੇ ਵੀ ਖਾਧੇ। ਮੈਂ ਤਾਂ ਮਸਾਲਾ ਜਿਹਾ ਖਾਧਾ ਸੀਗਾ ਕਰੇਲਿਆਂ ਦਾ। ਬਸ ਹੁਣ ਤਾਂ ਕਰੇਲੇ ਖਾਈ ਜਾਓ, ਸਬਜ਼ੀਆਂ ਖਾਈ ਜਾਓ। ਕੁਛ ਤਾਂ ਪਹਿਲੀ ਗੱਲ ਤਾਂ ਹੁਣ ਗਰਮੀ 'ਚ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਜੇ ਕਰੂਗਾ ਵੀ ਪਾਣੀ ਪੀ ਪੀ ਢਿੱਡ ਫੁੱਟੀ ਜਾਇਆ ਕਰੂਗਾ। ਬਸ ਫਿਰ ਤੂੜੀ ਬਣਨ ਤੋਂ ਬਾਅਦ 'ਚ ਕੁੱਕ ਬੰਨੇ ਜਾਣਗੇ, ਕੁੱਕ ਬੰਨ੍ਹਗੇ, ਫਿਰ ਵਿਹਲੇ। ਪਰ ਫੇਰ ਵੀ ਕਿੱਥੇ ਵਿਹਲੇ, ਕੋਈ ਨਾ ਕੋਈ ਕੰਮ ਨਿਕਲਿਆ ਰਹਿੰਦਾ ਹੈ। ਇਸ ਵਾਰ ਤਾਂ ਸਾਡੀਆਂ ਸਾਰੀਆਂ ਛੁੱਟੀਆਂ ਵੀ ਇੱਥੇ ਰਹਿ ਸਹੁਰੇ ਹੀ ਨਿਕਲੀਆਂ ਸਾਰੀਆਂ ਛੁੱਟੀਆਂ, ਗਏ ਨਹੀਂ ਹੈਗੇ ਕਿਧਰੇ। ਲਓ ਜੀ, ਆਟਾ ਗੁੰਨ ਹੋ ਗਿਆ, ਇੰਨੇ ਆਟੇ ਦੀ ਕਣੀ ਮਰੂਗੀ। ਇੱਧਰ ਦਾਲ ਗਰਮ ਹੋ ਰਹੀ ਹੈ। ਓਏ ਨਾ ਸ਼ਰਾਰਤਾਂ ਨਹੀਂ। ਲਓ ਆਟਾ ਢੱਕ ਦਿੰਦੇ ਨੇ। ਅੱਧੀ ਰਾਤ ਨੂੰ ਤਾਂ ਪਹਿਲਾਂ ਅਸੀਂ ਸਬਜ਼ੀਆਂ ਲਾਈਆਂ ਨੇ, ਅੱਧੀ ਰਾਤ ਹੋ ਗਈ ਸਾਨੂੰ ਸਬਜ਼ੀਆਂ ਲਾਉਂਦਿਆਂ ਨੂੰ। ਲੇਟ ਆਏ ਸੀਗੇ ਹਨਾ, ਟਾਈਮ ਨਹੀਂ ਲੱਗਿਆ ਕੁਛ। ਮੈਂ ਸਵੇਰੇ ਉਹਦੇ ਸਕੂਲ 'ਚ ਚਲੀ ਗਈ ਸੀਗੀ ਅੱਜ ਫੀਸ ਭਰਨ, ਫੀਸ ਫੂਸ ਭਰ ਕੇ ਆਈ ਨਾ, ਤਾਂ ਕਰਕੇ ਫਿਰ ਧੁੱਪ ਚੜ੍ਹ ਗਈ ਆ ਕੇ, ਫਿਰ ਲਾ ਲਈ ਨੇ। ਲੋ ਜੀ, ਨਿਆਣੇ ਦਿਖਾਈਏ ਤੁਹਾਨੂੰ ਖੇਡਦੇ, ਨਿਆਣੇ ਖੇਡਣ ਲੱਗੇ ਹੋਏ ਨੇ। ਇੰਨੇ ਆਪਣਾ ਜਿਹੜਾ ਆਟੇ ਨੂੰ ਆਟੇ ਦੀ ਕਣੀ ਮਰ ਜੂਗੀ।
ਨਹੀਂ, ਮੈਂ ਇੰਨੇ ਕੰਡਰ
ਉਦਮ ਕਹਿੰਦਾ ਮੇਰੀ ਵਾਲੀਬਾਲ 'ਚ ਫੁੱਟਬਾਲ 'ਚ ਹਵਾ ਭਰਾ ਦੋ। ਹੈਂ ਮੋਏ ਮੋਏ।
ਯਾਰ ਖਾਂਦੀ ਹੋਣੀ, ਯਾਰ ਖਾਂਦੀ ਹੋਣੀ ਇਹਨਾਂ ਨੂੰ।
ਕਿਆ ਚੀਜ਼?
ਜਿਹੜੇ ਅਫਰੀਕਨ ਜੇ ਹੋਵਾਂ,
ਟੰਗੇ ਟੰਗੇ ਕਰ ਰਿਹਾ ਮੋਏ ਮੋਏ।
ਅਫਰੀਕਨ ਜੇ ਹੋਵਾਂ, ਅਫਰੀਕਨ ਜੇ ਹੋਵਾਂ, ਉਹ ਟੈਂਗੇ ਟੈਂਗੇ ਜੇ ਕਰਾਂ। ਇੱਕ ਇੱਕ ਮੁੰਡਾ ਬੋਲੇ ਨਹੀਂ ਦੇਂਗੇ, ਨਹੀਂ ਦੇਂਗੇ।
ਕਿੰਨਾ ਗਾਹ ਮਚਾ ਤੇ ਇੱਕ ਲਖਤ। ਕਬੂ ਕਰੀ ਮੋਏ ਮੋਏ।
ਮੋਏ ਮੋਏ ਮੋਏ। ਮੁੰਡੇ ਖੇਲੇ ਫੁੱਟਬਾਲ,
ਬੋਲ ਕੰਧ ਕੇ ਮਾਰੀ ਤੇ ਬੋਲ ਵਾਪਸ ਨਹੀਂ ਆ ਰਹੀ, ਉਸਨੇ ਫੇਰ ਕੱਟ ਦੇ ਕੇ ਗਈ, ਉਸਕੇ ਜੂੜੇ में ਵੱਜ ਕੇ ਗਈ।
ਹਾਂ, ਕਿਵੇਂ ਨੱਚ ਰਹੇ ਆ ਦੱਸ। ਓਏ ਆ ਚੌਲੀ ਵਾਲੇ ਭਾਈ, ਇਧਰ ਆ। ਉਦੋਂ ਦੇਖ ਕਿੰਨਾ ਖੁਸ਼ ਹੋ ਰਿਹਾ ਝੋਲੀ ਵਾਲਾ ਭਾਈ ਕਹਿੰਦਾ। ਆਣੇ ਪਾਪਾ ਨੂੰ ਕਹਿ ਰਿਹਾ ਉਹਦਾ, ਮੈਂ ਕਹਿ ਰਿਹਾ ਝੋਲੀ ਵਾਲਾ ਭਾਈ ਆ ਗਿਆ। ਓਏ ਉਹ ਦੇਖ, ਉਹ ਦੂਸਰੀ ਚੱਕ ਲਈ, ਉਹ ਦੂਸਰੀ ਚੱਕ ਲਈ। ਉਹ ਤੇ ਮੈਂ ਗੁਰਾਂਸ਼ ਕੇ ਨਾ ਮਾਰ ਦਿਓ। ਉਹ ਦੇਖ, ਲੱਤ ਤੋੜਤੀ ਮੇਰੀ। ਅਰੇ ਦੇਖੀ ਉਹ ਕਬੂ ਨੂੰ ਦੇਖ, ਕਬੂ ਨੂੰ।
ਬੜੀ ਮੰਮਾ, ਉਹ ਦੋ ਮਿੰਟ ਦੋ ਮਿੰਟ ਬੰਦ ਕਰੋ।
ਆਪਾਂ ਨਾ ਰਾਜਪੁਰੇ ਤੋਂ ਖਾਂਦੇ ਆ।
ਕੀ ਖਾਂਦੇ ਐ?
ਯਾਰ, ਪੂਰੇ ਸਵਾਦ ਵਧੀਆ ਮਿਲੇਂਗੀਆਂ, ਪਰ ਤਾਂ ਇਹ ਜਿਹੜਾ ਖੇਲਣਾ ਵਾਲਾ ਵਾ ਛੋਟਾ ਜਿਹਾ, ਦੂਸਰੇ ਆਪਾਂ ਵਧੀਆ ਲਵਾ ਦੇ ਕੇ ਛੱਪ ਜਿਹਾ ਕੰਪਨੀ ਵੀ ਕਹਿੰਦੀ ਉਹ।
ਐਡੀ ਤੂੰ ਆਪ ਨਹੀਂ ਹੈਗੀ। ਉਹ ਵੱਜੀ ਹੋ ਗਏ ਵੱਜੀ। ਹੁਣ ਤੇ ਮੈਂ ਲੜਨਾ ਪਿਆ ਫੇਰ। ਉਹ ਐ ਉਧਰ ਉਧਰ ਕੁਰਸੀ ਦੇ ਪਰਲੇ ਪਾਸੇ। ਇਹ ਇਹ ਉਹ ਕੁੜੀ ਮੈਂ ਵੜ ਗਿਆ ਕੁਛ।
ਯਾਰ, ਹਵਾ ਨਹੀਂ ਹੈ ਇਸ ਵਾਰ।
ਭਰੂੰਗੇ ਕੱਲ ਨੂੰ ਲਿਆਣ ਕੇ ਹਵਾ। ਫੇਰ ਖੇਡੇ ਕਰੋ, ਸਾਜਰੇ ਆ ਜੇ ਕਰੋ। ਇੱਧਰ ਆਓ, ਇੱਧਰ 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 ਆ ਜਾਓ। ਇਹਦਾ ਕਰੂੰਗੇ ਹੁਣ ਕੋਈ ਕਾਰਾ। ਲੜ ਪਏ।
ਤੂੰ ਵੀ ਸਾਰੀਆਂ ਕਰਾਣੀ ਦੇ ਕੇ ਥੱਪੜ ਜਣਗੇ।
ਨਾ ਕਿਤੇ ਕਿਤੇ ਉਹ ਬੋਲ ਚੱਲ, ਬੋਲ ਚੱਲ, ਬੋਲ ਚੱਲ, ਬੋਲ ਚੱਲ, ਬੋਲ ਚੱਲ, ਤੂੰ ਬੋਲ ਚੱਲ।
ਮੈਂ ਕਟਾਈ ਕਰੂੰਗੀ ਤੇ ਖੇਡ ਲੈ।
ਕਾਬੂ ਨੂੰ ਐ ਨਹੀਂ ਦੇਣੀ ਯਾਰ, ਇਸ ਨੂੰ ਵੀ ਤਾਂ ਦੇਣੀ ਆ, ਖੇਲੇ ਦੋਨੋਂ
ਕਬੂ ਨੂੰ ਦੇ ਦੋ ਹੁਣ, ਦੋ ਬਈ ਕਬੂ ਨੂੰ ਬੋਲ ਦੋ।
ਉਹਨੇ ਚਿੜੀ, ਉਹਨੇ ਚਿੜੀ, ਚਿੜੀ ਦੇਖਣੀ ਚਿੜੀ।
ਆਪ ਦੇ
ਉਹ
ਆਪ ਦੇ ਕਾਬੂ ਨੂੰ
ਉਹ ਲੈ, ਹੁਣ ਉਹਦੇ ਕੋਲ ਦੋ ਦੋ ਹੋ ਗਈਆਂ।
ਲੈ।
ਉਹਦੇ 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 ਕੁੱਟ ਰਿਹਾ, ਉਹਦੇ ਕੁੱਟ ਰਿਹਾ ਉਹਦੇ ਨੂੰ।
ਕਿਸ ਨੂੰ ਤਾਂ
ਘੋੜਾ ਬਣ ਨਾ ਤਾਂ ਨਹੀਂ ਉੱਪਰ ਨਾ ਬੈਠੀ। ਕਬੂ ਹਟਾ ਦੇ, ਤੇਰੇ ਵੀਰੇ ਨੂੰ ਕੁੱਟ ਰਹੇ ਆ। ਉਹ ਲੈ, ਉਹ ਵੀ ਤੈਨੂੰ ਕੁੱਟ ਗਈ।
ਦੇਖੀ ਦੇਖੀ, ਉਦੋਂ ਤੈਨੂੰ ਕੁੱਟ ਰਹੇ ਲੈ।
ਆਜਾ ਮੈਨੂੰ ਮਾਰ, ਮਾਰ ਮੈਨੂੰ।
ਤਨੇ ਮੇਰੇ ਕੋਲ ਆ ਗਈ। ਬੋਲਾਂਗੀ, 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 ਬੋਲਾਂਗੀ,
ਉਹ ਮੈਂ ਕਿਧਰੇ ਹੋਰ ਨਾ ਮਾਰ ਦਿਓ।
ਬੋਲਾਂਗੀ। ਚਿੜੀ, ਉਹ ਚਿੜੀ ਕਿੱਥੇ ਗਈ? ਬੋਲ ਐਕਸਚੇਂਜ ਕਰ ਲਈ, ਪਤਾ ਵੀ ਨਹੀਂ ਲੱਗਿਆ। ਫੜਾ ਫੜਾ, ਤੇਰੀ ਬੋਲ ਉਧਰ ਹੈ।